ਗੋਰਿਆਂ ਦਾ ਸੀ ਪ੍ਰਯਨ ਕਿ ਸੱਚਖੰਡ ਦਰਬਾਰ ਸਾਹਿਬ ਨੂੰ ਵੇਚ ਦਿੱਤਾ ਜਾਵੇ ਤੇ ਸਿੱਖਾਂ ਦਾ ਨਾਮ ਨਿਸ਼ਾਨ ਦੁਨੀਆ ਤੋਂ ਮਿਟਾ ਦਿੱਤਾ ਜਾਵੇ ਤਾਂ ਜੋ ਸਿੱਖ ਕੌਮ ਦੀ ਤਾਕਤ ਸਦਾ ਲਈ ਖਤਮ ਹੋ ਜਾਵੇ ਤੁਸੀਂ ਬਿਲਕੁਲ ਠੀਕ ਸੁਣਿਆ ਸੰਨ 1877 ਵਿੱਚ ਗੋਰਿਆਂ ਨੇ ਸਕੀਮ ਬਣਾਈ ਸੀ ਅਤੇ ਇੱਕ ਖਾਸ ਦਿਨ ਵੀ ਚੁਣ ਲਿਆ ਸੀ ਜਿਸ ਦਿਨ ਦਰਬਾਰ ਸਾਹਿਬ ਨੂੰ নিলাম ਕੀਤਾ ਜਾਣਾ ਸੀ ਉਸ ਵੇਲੇ ਪੂਰੀ ਸਿੱਖ ਕੌਮ ਮਿਲ ਕੇ ਵੀ ਕੁਝ ਨਹੀਂ ਕਰ ਸਕੀ ਪਰ ਉਦੋਂ ਸਿਰਫ ਇੱਕੋ ਹੀ ਹਸਤੀ ਸੀ ਜਿਸ ਨੇ ਗੋਰਿਆਂ ਦੇ ਇਹ ਨਾ ਪਾਕ ਇਰਾਦੇ ਖਤਮ ਕਰ ਦਿੱਤੇ ਅਤੇ ਗੋਰਿਆਂ ਨੂੰ ਰੋਕ ਕੇ ਸਿੱਖ ਕੌਮ ਦੀ ਇੱਜ਼ਤ ਬਚਾਈ ਪਰ ਇਹ ਸਾਰੀ ਹਾਲਤ ਬਣੀ ਕਿਵੇਂ ਸਿੱਖ ਕੌਮ ਉੱਤੇ ਇਹ ਵੱਡੀ ਮੁਸੀਬਤ ਕਿਵੇਂ ਆਈ ਅਤੇ ਕਿਸ ਨੇ ਕਿਸ ਤਰੀਕੇ ਨਾਲ ਗੋਰਿਆਂ ਨੂੰ ਰੋਕਿਆ ਇਹ ਸਾਰਾ ਇਤਿਹਾਸ ਤੁਹਾਡੇ ਨਾਲ ਇਸ ਵੀਡੀਓ ਵਿੱਚ ਸ਼ੇਅਰ ਕਰਾਂਗੇ ਸੱਚ ਨੂੰ ਜਾਣਨ ਲਈ ਅਤੇ ਸੱਚ ਨੂੰ ਸਮਝਣ ਲਈ ਸਾਡੀ ਸਾਰੀ ਵੀਡੀਓ ਜਰੂਰ ਦੇਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖਬੰਦ ਚੈਨਲ ਤੇ ਤੁਹਾਡਾ ਸਵਾਗਤ ਹੈ ਅੱਜ ਅਸੀਂ ਤੁਹਾਡੇ ਨਾਲ ਇਤਿਹਾਸ ਦਾ ਉਹ ਪੰਨਾ ਸਾਂਝਾ ਕਰਨ ਜਾ ਰਹੇ ਹਾਂ ਜਿਸ ਨੂੰ ਸੁਣਦਿਆਂ ਹੀ ਸਿੱਖਾਂ ਦੀ ਰੂਹ ਕੰਬਣ ਲੱਗ ਪੈਂਦੀ ਹੈ ਅਤੇ ਸਿੱਖ ਦੀ ਸੁਰਤ ਚੜ੍ਹਦੀ ਕਲਾ ਵਿੱਚ ਚੱਲ ਜਾਂਦੀ ਹੈ ਇਹ ਇਤਿਹਾਸ ਹੈ ਸ੍ਰੀ ਦਰਬਾਰ ਸਾਹਿਬ ਬਾਰੇ ਦਰਬਾਰ ਸਾਹਿਬ ਉਹ ਪਵਿੱਤਰ ਸਥਾਨ ਹੈ ਜੋ ਸਿੱਖਾਂ ਦੀ ਜਿੰਦ ਜਾਨ ਹੈ ਜਿਸ ਤੋਂ ਸਿੱਖਾਂ ਨੂੰ ਸਾਰੀ ਸ਼ਕਤੀ ਮਿਲਦੀ ਹੈ ਜਿਸ ਦੀ ਪ੍ਰਕਰਮਾਂ ਦੀ ਇੱਕ ਇੱਕ ਇੱਟ ਥੱਲੇ 100-100 ਸਿੱਖਾਂ ਦੇ ਸਿਰ ਲੱਗੇ ਨੇ ਉਸ ਪਵਿੱਤਰ ਅਤੇ ਮਹਾਨ ਸਥਾਨ ਨੂੰ ਸਦਾ ਲਈ ਦੁਨੀਆ ਤੋਂ ਬਟਾਉਣ ਲਈ ਗੋਰਿਆਂ ਨੇ ਇੱਕ ਪਲਾਨ ਬਣਾਇਆ ਸੀ ਕਿ ਇਹ ਸਾਰਾ ਥਾਂ ਨਿਲਾਮ ਕਰਕੇ ਵੇਚ ਦਿੱਤਾ ਜਾਵੇ ਤੇ ਇਸ ਨੂੰ ਖਤਮ ਕਰ ਦਿੱਤਾ ਜਾਵੇ ਇਹ ਮੁਸੀਬਤ ਸਿੱਖ ਕੌਮ ਤੇ ਆ ਵੀ ਕਿਵੇਂ ਗਈ ਗੋਰਿਆਂ ਕੋਲ ਦਰਬਾਰ ਸਾਹਿਬ ਦਾ ਪ੍ਰਬੰਧ ਕਿਵੇਂ ਚਲਾ ਗਿਆ ਤੇ ਉਹਨਾਂ ਨੇ ਇਹ ਸੋਚ ਵੀ ਕਿਵੇਂ ਲਿਆ ਕਿ ਉਹ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਨੂੰ ਨਿਲਾਮ ਕਰ ਸਕਦੇ ਹਨ ਆਓ ਤੁਹਾਨੂੰ ਪਿਛਲਾ ਇਤਿਹਾਸ ਦੱਸਦੇ ਹਾਂ ਤਾਂ ਕਿ ਤੁਸੀਂ ਇਸ ਦਾ ਪਿਛੋਕੜ ਸਮਝ ਸਕੋ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸ੍ਰੀ ਹਰਮੰਦਰ ਸਾਹਿਬ ਗੁਰੂ ਅਰਜਨ ਦੇਵ ਪਾਸ਼ਾ ਜੀ ਨੇ ਬਣਾਇਆ ਸੀ ਅਤੇ ਇਸ ਅੰਦਰ ਗੁਰਬਾਣੀ ਦਾ ਪ੍ਰਕਾਸ਼ ਕਰਕੇ ਬਾਬਾ ਬੁੱਢਾ ਜੀ ਨੂੰ ਮੁੱਖ ਗ੍ਰੰਥੀ ਥਾਪ ਦਿੱਤਾ ਗਿਆ ਉਸ ਵੇਲੇ ਇਸ ਸਾਰੇ ਸਥਾਨ ਦਾ ਮੁੱਖ ਪ੍ਰਬੰਧ ਗੁਰੂ ਅਰਜਨ ਦੇਵ ਜੀ ਦੇ ਹੱਥਾਂ ਵਿੱਚ ਹੀ ਸੀ ਪਰ ਉਹਨਾਂ ਨੇ ਇਹ ਜ਼ਿੰਮੇਵਾਰੀ ਬਾਬਾ ਬੁੱਢਾ ਜੀ ਨੂੰ ਸੌਂਪੀ ਹੋਈ ਸੀ ਬਾਬਾ ਬੁੱਢਾ ਜੀ ਦੇ ਨਾਲ ਪ੍ਰਬੰਧ ਵਿੱਚ ਸੇਵਾ ਕਰਨ ਵਾਲੇ ਕੁਝ ਹੋਰ ਸਿੱਖ ਵੀ ਸਨ ਜਿਵੇਂ ਕਿ ਭਾਈ ਗੁਰਦਾਸ ਜੀ ਭਾਈ ਵਿਧੀਚੰਦ ਜੀ ਭਾਈ ਕਲਿਆਣਾ ਜੀ ਭਾਈ ਜੇਠਾ ਜੀ ਭਾਈ ਸ਼ਾਲੋ ਜੀ ਅਤੇ ਭਾਈ ਬਹਿਲੋ ਜੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਪਾਸ਼ਾ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਅਤੇ ਇਸ ਸਾਰੇ ਸਥਾਨ ਦੀ ਸੰਭਾਲ ਅਤੇ ਸੇਵਾ ਆਪਣੇ ਹੱਥ ਵਿੱਚ ਲੈ ਲਈ ਬਿਕਰਮੀ ਸੰਮਤ 1691 ਵਿੱਚ ਅੰਮ੍ਰਿਤਸਰ ਦੀ ਜੰਗ ਤੋਂ ਬਾਅਦ ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਚਲੇ ਗਏ ਅਤੇ ਮੁੜ ਅੰਮ੍ਰਿਤਸਰ ਸ਼ਹਿਰ ਵਾਪਸ ਨਹੀਂ ਆਏ ਇਸ ਮੌਕੇ ਦਾ ਫਾਇਦਾ ਚੁੱਕਦੇ ਹੋਏ ਮੁਗਲ ਸਰਕਾਰ ਦੀ ਮਦਦ ਨਾਲ ਪ੍ਰੀਤਿ ਚੰਦ ਅਤੇ ਉਸ ਦਾ ਪੁੱਤਰ ਮਹਿਰਮਾਨ ਇਸ ਸਥਾਨ ਤੇ ਕਾਬਜ਼ ਹੋ ਗਏ ਇਹ ਪਰਿਵਾਰ ਸਨ 1698 ਤੱਕ ਦਰਬਾਰ ਸਾਹਿਬ ਉਤੇ ਕਬਜ਼ਾ ਕਰਕੇ ਬੈਠਾ ਰਿਹਾ ਜਦੋਂ ਇਸ ਪਰਿਵਾਰ ਦੇ ਮੈਂਬਰ ਆਪਸ ਵਿੱਚ ਹੀ ਲੜਨ ਲੱਗ ਪਏ ਅਤੇ ਦਰਬਾਰ ਸਾਹਿਬ ਦਾ ਪ੍ਰਬੰਧ ਛਡਕੇ ਚਲੇ ਗਏ ਤਾਂ ਸਿੱਖ ਸੰਗਤਾਂ ਨੇ ਗੁਰਗੋਬਿੰਦ ਸਿੰਘ ਪਾਸ਼ਾ ਜੀ ਅੱਗੇ ਬੇਨਤੀ ਕੀਤੀ ਕਿ ਉਹ ਦਰਬਾਰ ਸਾਹਿਬ ਦਾ ਪ੍ਰਬੰਧ ਆਪਣੇ ਹੱਥ ਵਿੱਚ ਲੈ ਲੈਣ ਸੰਗਤ ਦੀ ਬੇਨਤੀ ਮੰਨਦਿਆਂ ਹੋਇਆਂ ਸਨ 1699 ਵਿੱਚ ਗੁਰਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਹਰਮੰਦਰ ਸਾਹਿਬ ਦਾ ਮੁੱਖ ਗ੍ਰੰਥੀ ਥਾਪ ਕੇ ਭੇਜਿਆ ਉਹਨਾਂ ਦੇ ਨਾਲ ਪੰਜ ਸਿੱਖ ਹੋਰ ਵੀ ਭੇਜੇ ਜੋ ਭਾਈ ਮਨੀ ਸਿੰਘ ਦੀ ਸਹਾਇਤਾ ਕਰਨ ਭਾਈ ਮਨੀ ਸਿੰਘ ਜੀ ਨੇ ਨਾ ਸਿਰਫ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਹੀ ਕੀਤੀ ਸਗੋਂ ਇੱਕ ਮਰਿਆਦਾ ਵੀ ਬਣਾਈ ਜੋ ਅੱਜ ਤੱਕ ਸੀਨਾ ਬਸੀਨਾ ਚੱਲੀ ਆ ਰਹੀ ਹੈ ਭਾਈ ਮਨੀ ਸਿੰਘ ਦੀ ਸ਼ਹੀਦੀ 1734 ਵਿੱਚ ਹੋਈ ਤੇ ਉਦੋਂ ਤੱਕ ਦਰਬਾਰ ਸਾਹਿਬ ਦੀ ਜ਼ਿੰਮੇਵਾਰੀ ਉਹਨਾਂ ਕੋਲ ਹੀ ਰਹੀ ਭਾਈ ਮਨੀ ਸਿੰਘ ਦੀ ਸ਼ਹੀਦੀ ਤੋਂ ਬਾਅਦ ਤਕਰੀਬਨ 30 ਸਾਲ ਮੁਗਲਾਂ ਨੇ ਦਰਬਾਰ ਸਾਹਿਬ ਉਤੇ ਕਬਜ਼ਾ ਕਰੀ ਰੱਖਿਆ ਇਸ ਸਮੇਂ ਦੇ ਵਿੱਚ ਮਸੇ ਰੰਗਣ ਬਨੋਂ ਬੇਦਵੀ ਹੋਣੀ ਮੀਰ ਮੰਨੂ ਅਤੇ ਲਖਪਤ ਰਾਏ ਵੱਲੋਂ ਸਰੋਵਰ ਦੀ ਬੇਦਵੀ ਹੋਣੀ ਅਤੇ ਅਹਿਮਦ ਸ਼ਾਹ ਬਦਾਨੀ ਅਤੇ ਤैमूर ਸ਼ਾਹ ਦੇ ਹਮਲੇ ਹੋਏ ਸਨ 1764 ਵਿੱਚ ਜਦੋਂ ਖਾਲਸੇ ਦਾ ਰਾਜ ਪੰਜਾਬ ਵਿੱਚ ਆਉਣਾ ਸ਼ੁਰੂ ਹੋਇਆ ਤਾਂ ਉਦੋਂ ਇਸ ਸਾਰੇ ਸਥਾਨ ਦੀ ਜ਼ਿੰਮੇਵਾਰੀ ਅਤੇ ਇਹਦਾ ਪ੍ਰਬੰਧ ਖਾਲਸੇ ਨੇ ਆਪਣੇ ਹੱਥ ਵਿੱਚ ਲੈ ਲਿਆ ਇਸ ਤੋਂ ਬਾਅਦ ਸਰਬੱਤ ਖਾਲਸਾ ਹਰ ਸਾਲ ਇਕੱਠਾ ਹੁੰਦਾ ਅਤੇ ਇੱਕ ਗ੍ਰੰਥੀ ਸਿੰਘ ਥਾਪਿਆ ਜਾਂਦਾ ਸੀ ਜੋ ਇਸ ਸਾਰੇ ਸਥਾਨ ਦਾ ਪ੍ਰਬੰਧ ਸੰਭਾਲਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਣ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਲਈ ਵੱਡੇ ਸਰਦਾਰਾਂ ਦੀ ਇੱਕ ਪ੍ਰਬੰਧਕ ਕਮੇਟੀ ਬਣਾਈ ਗਈ ਜੋ ਵੱਖ-ਵੱਖ ਸਿਵਾਵਾਂ ਕਰਦੀ ਹੁੰਦੀ ਸੀ ਜਦਕਿ ਅਕਾਲਤਖਬ ਦੀ ਜ਼ਿੰਮੇਵਾਰੀ ਅਕਾਲੀ ਗੁਰਸਿੱਖਾਂ ਕੋਲ ਸੀ ਸਨ 1846 ਵਿੱਚ ਜਦੋਂ ਅੰਗਰੇਜ਼ਾਂ ਅਤੇ ਖਾਲਸਾ ਸਰਕਾਰ ਵਿੱਚ ਇੱਕ ਸਮਝੌਤਾ ਹੋਇਆ ਤਾਂ ਇਸ ਦੇ ਤਹਿਤ ਰਾਜ ਦੀ ਅਸਲ ਤਾਕਤ ਅੰਗਰੇਜ਼ ਸਰਕਾਰ ਦੇ ਹੱਥ ਵਿੱਚ ਚਲੀ ਗਈ ਪਰ ਲੋਕਾਂ ਨੂੰ ਇਹ ਲੱਗੇ ਕਿ ਰਾਜ ਹਜੇ ਵੀ ਸਿੱਖਾਂ ਦੇ ਹੱਥ ਵਿੱਚ ਹੀ ਸੀ ਇਸ ਲਈ ਅੰਗਰੇਜ਼ਾਂ ਨੇ ਸਿੱਖ ਸਰਦਾਰਾਂ ਦੀ ਇੱਕ ਕਾਉਂਸਲ ਬਣਾਈ ਇਸ ਕਾਉਂਸਲ ਕੋਲ ਅੰਮ੍ਰਿਤਸਰ ਸ਼ਹਿਰ ਅਤੇ ਦਰਬਾਰ ਸਾਹਿਬ ਦਾ ਪ੍ਰਬੰਧ ਸੀ ਪਰ ਇਹ ਸਾਰੇ ਹੁਕਮ ਅੰਗਰੇਜ਼ ਰੈਜੀਡੈਂਟ ਹੈਨਰੀ ਲਾਰੈਂਸ ਕੋਲੋਂ ਲੈਂਦੀ ਸੀ ਜਿਹੋ ਜਿਹੋ ਉਹ ਹੁਕਮ ਦਿੰਦਾ ਕਾਉਂਸਲ ਉਹੀ ਕਰਦੀ ਉਸ ਵੇਲੇ ਖਾਲਸਾ ਰਾਜ ਹਜੇ ਪੂਰੀ ਤਰ੍ਹਾਂ ਖਤਮ ਨਹੀਂ ਸੀ ਹੋਇਆ ਪਰ ਪੰਜਾਬ ਵਿੱਚ ਅੰਗਰੇਜ਼ਾਂ ਦੀ ਹਕੂਮਤ ਕਾਇਮ ਹੋ ਗਈ ਸੀ ਜਦੋਂ ਗੋਰੇ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਤਾਂ ਉਹ ਬਿਨਾਂ ਜੁੱਤੀਆਂ ਲਾਹੇ ਅੰਦਰ ਚਲੇ ਜਾਂਦੇ ਜਿਸ ਕਰਕੇ ਸਿੱਖਾਂ ਨੇ ਕਾਫੀ ਨਾਰਾਜ਼ਗੀ ਪ੍ਰਗਟ ਕੀਤੀ ਇਹ ਗੱਲ ਸਿੱਧੀ ਹੈਨਰੀ ਲਾਰੈਂਸ ਤੱਕ ਪਹੁੰਚਾਈ ਗਈ ਨਤੀਜੇ ਵਜੋਂ 24 ਮਾਰਚ 1847 ਨੂੰ ਹੈਨਰੀ ਲਾਰੈਂਸ ਨੇ ਦੋ ਹੁਕਮ ਜਾਰੀ ਕੀਤੇ ਪਹਿਲਾ ਕਿ ਕੋਈ ਵੀ ਜਾਣਾ ਸ਼੍ਰੀ ਦਰਬਾਰ ਸਾਹਿਬ ਜਾਂ ਹੋਰ ਗੁਰਦੁਆਰਿਆਂ ਵਿੱਚ ਜੁੱਤੀਆਂ ਪਾ ਕੇ ਨਾ ਜਾਵੇ ਅਤੇ ਪ੍ਰਕਰਮਾਂ ਵਿੱਚ ਜਾਣ ਤੋਂ ਪਹਿਲਾਂ ਜੁੱਤੀਆਂ ਉਲਾ ਦੇਵੇ ਦੂਸਰਾ ਜੇ ਕੋਈ ਵਿਦੇਸ਼ੀ ਜਾਂ ਕੋਈ ਬਾਹਰਲਾ ਬੰਦਾ ਦਰਬਾਰ ਸਾਹਿਬ ਦੀ ਫੋਟੋ ਜਾਂ ਚਿੱਤਰ ਬਣਾਉਣਾ ਚਾਹੁੰਦਾ ਹੈ ਤਾਂ ਉਹ ਕਿਸੇ ਕੁਰਸੀ ਜਾਂ ਮੇਜ਼ ਉੱਤੇ ਨਾ ਬੈਠੇ ਸਗੋਂ ਥੱਲੇ ਬੈਠ ਕੇ ਇਹ ਕੰਮ ਕਰੇ ਫਿਰ ਸਨ 1849 ਵਿੱਚ ਅੰਗਰੇਜ਼ਾਂ ਨੇ ਚਲਾਕੀ ਨਾਲ ਸਿੱਖ ਰਾਜ ਉੱਤੇ ਪੂਰਾ ਕਬਜ਼ਾ ਕਰ ਲਿਆ ਅਤੇ ਖਾਲਸਾ ਰਾਜ ਨੂੰ ਅੰਗਰੇਜ਼ੀ ਰਾਜ ਵਿੱਚ ਮਨਾ ਲਿਆ। ਇਸ ਤੋਂ ਬਾਅਦ ਉਹਨਾਂ ਵੱਲੋਂ ਹਰ ਪਾਸੇ ਸਿੱਖ ਤਾਕਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਗਰੇਜ਼ਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਨਾਂ ਨੇ ਖਾਲਸਾ ਰਾਜ ਜੰਗ ਜਿੱਤ ਕੇ ਨਹੀਂ ਬਲਕਿ ਧੋਖੇ ਨਾਲ ਅਤੇ ਡੋਗਰੀਆਂ ਦੀ ਗਦਾਰੀ ਨਾਲ ਆਪਣੇ ਹੱਥ ਵਿੱਚ ਲਿਆ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਭਾਰਤ ਵਿੱਚ ਸਿਰਫ ਸਿੱਖ ਕੌਮ ਹੀ ਸੀ ਜਿਸ ਨੇ ਉਹਨਾਂ ਨੂੰ ਮੂੰਹ ਤੋੜਵੀਂ ਟੱਕਰ ਦਿੱਤੀ ਸੀ ਅਤੇ ਜੰਗ ਦੇ ਮੈਦਾਨ ਵਿੱਚ ਲੋਹੇ ਦੇ ਚਣੇ ਚਬਾਈ ਸਨ। ਸਿੱਖਾਂ ਦੀ ਬਹਾਦਰੀ ਨੂੰ ਗੋਰੇ ਖੁਦ ਮੰਨਦੇ ਸਨ। ਇਸੇ ਕਰਕੇ ਅੰਗਰੇਜ਼ ਸਿੱਖਾਂ ਤੋਂ ਬਹੁਤ ਡਰਦੇ ਸਨ ਉਹ ਜਾਣਦੇ ਸਨ ਕਿ ਜਦ ਤੱਕ ਸਿੱਖ ਕੌਮ ਜਿਉਂਦੀ ਰਹੇਗੀ ਉਹਨਾਂ ਦਾ ਰਾਜ ਸਦਾ ਵਾਸਤੇ ਭਾਰਤ ਵਿੱਚ ਕਾਇਮ ਨਹੀਂ ਰਹਿਣਾ ਇਸ ਲਈ ਉਹਨਾਂ ਨੇ ਦੋ schemes ਲਾਈਆਂ ਪਹਿਲੀ ਸਿੱਖਾਂ ਨੂੰ ਨੇ ਹੱਥਾਂ ਕਰਨਾ ਤਾਂ ਜੋ ਉਹ ਲੜ ਨਾ ਸਕਣ ਤੇ ਦੂਜੀ ਸਿੱਖਾਂ ਦੀ ਰੋਹਾਨੀ ਅਤੇ ਰਾਜਨੀਤਿਕ ਤਾਕਤ ਨੂੰ ਯਾਨਕਿ ਸ੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਇਸ ਦੀ ਮਹੱਤਤਾ ਨੂੰ ਘਟਾਉਣਾ ਅਤੇ ਫਿਰ ਇਸ ਨੂੰ ਖਤਮ ਕਰਨਾ ਸਭ ਤੋਂ ਪਹਿਲਾਂ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਸਾਰੇ ਕਿਨੇ ਟਾਂ ਦਿੱਤੇ ਜਿੱਥੇ-ਜਿੱਥੇ ਹਥਿਆਰ ਬਣਾਏ ਜਾਂਦੇ ਸਨ ਜਿਵੇਂ ਫੈਕਟਰੀਆਂ ਜਾਂ کارਖਾਨੇ ਉਹ ਸਾਰੇ ਖਤਮ ਕਰ ਦਿੱਤੇ ਅਤੇ ਬੰਦ ਕਰ ਦਿੱਤੇ ਇਸ ਤੋਂ ਬਾਅਦ ਪੰਜਾਬ ਭਰ ਵਿੱਚ ਸਿੱਖਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਆਪਣੇ ਘਰਾਂ ਵਿੱਚਲੇ ਸਾਰੇ ਹਥਿਆਰ ਲਿਆ ਕੇ ਅੰਗਰੇਜ਼ੀ ਸਰਕਾਰ ਨੂੰ ਜਮ੍ਹਾਂ ਕਰਾ ਦੇਣ ਇੱਥੋਂ ਤੱਕ ਕਿ ਸਿੱਖਾਂ ਨੂੰ ਕਿਰਪਾਨ ਪਾਉਣ ਦੀ ਵੀ ਮਨਾਹੀ ਦਿੱਤੀ ਗਈ ਇਹ ਸਾਰੀ ਯੋਜਨਾ ਇਹ ਸੀ ਕਿ ਸਿੱਖ ਕੌਮ ਨੂੰ ਪੂਰੀ ਤਰ੍ਹਾਂ ਨੇ ਹਥੀਕਾਰ ਦਿੱਤਾ ਜਾਵੇ ਤਾਂ ਜੋ ਉਹਨਾਂ ਕੋਲ ਆਪਣੇ ਹਥਿਆਰ ਨਾ ਹੋਣ ਅਤੇ ਨਾ ਹੀ ਉਹ ਕਿਤੋਂ ਹੋਰ ਹਥਿਆਰ ਲੈ ਸਕਣ ਦਰਬਾਰ ਸਾਹਿਬ ਦੀ ਸ਼ਕਤੀ ਨੂੰ ਖਤਮ ਕਰ ਲਈ ਅੰਗਰੇਜ਼ੀ ਸਰਕਾਰ ਨੇ ਇਸ ਦਾ ਪੂਰਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲਿਆ ਇਸ ਨਾਲ ਸਾਰਾ ਪ੍ਰਬੰਧ ਖਰਾਬ ਹੋ ਗਿਆ ਪ੍ਰਕਰਮਾਂ ਵਿੱਚ ਬਾਜ਼ਾਰ ਲੱਗਣਾ ਅਵਾਰਾ ਪਸ਼ੂ ਤੁਰਦੇ ਫਿਰਦੇ ਰਹਿਣੇ ਲੋਕਾਂ ਤੋਂ ਪੈਸੇ ਠੱਗਣੇ ਚੋਰੀਆਂ ਹੋਣਾ ਇਹ ਸਾਰੇ ਪ੍ਰਬੰਧ ਦਾ ਵਿਗਾੜ ਗੋਰੇ ਜਾਣਬੁੱਝ ਕੇ ਕਰ ਰਹੇ ਸਨ ਤਾਂ ਜੋ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਨੁਕਸਾਨ ਪਹੁੰਚ ਸਕੇ ਅਤੇ ਸਿੱਖਾਂ ਦਾ ਮਨ ਇਸ ਸਥਾਨ ਤੋਂ ਟੁੱਟ ਜਾਵੇ ਇਸ ਤੋਂ ਬਾਅਦ ਗੋਰਿਆਂ ਨੇ ਦਰਬਾਰ ਸਾਹਿਬ ਨੂੰ ਚਰਚ ਬਣਾਉਣ ਦੀ ਕੋਸ਼ਿਸ਼ ਕੀਤੀ ਜਿਸ ਵਿੱਚ ਉਹਨਾਂ ਨੇ ਦਰਬਾਰ ਸਾਹਿਬ ਤੋਂ ਬਾਹਰ ਜਿਹੜਾ ਲਾਗੀ ਲਾਗੀ ਦਾ ਇਲਾਕਾ ਸੀ ਉਹ ਸਾਰਾ ਖਾਨੀ ਕਰਕੇ ਉੱਥੇ ਇੱਕ ਚਰਚ ਦੀ ਸ਼ਕਲ ਵਿੱਚ ਇੱਕ ਵੱਡਾ ਟਾਵਰ ਖੜਾ ਕਰ ਦਿੱਤਾ। ਇਸ ਟਾਵਰ ਨੂੰ ਬਣਾਉਣ ਲਈ 50000 ਰੁਪਏ ਦਾ ਖਰਚਾ ਲੱਗਾ। ਇਸ ਦੀ ਕੰਸਟਰਕਸ਼ਨ 1862 ਵਿੱਚ ਸ਼ੁਰੂ ਹੋਈ ਤੇ ਪੂਰੇ 12 ਸਾਲ ਬਾਅਦ ਯਾਨੀ ਕਿ ਸਾਲ 1874 ਵਿੱਚ ਇਹ ਪੂਰਾ ਬਣ ਗਿਆ। ਇਸ ਦਾ ਪਰਛਾਵਾਂ ਦਰਬਾਰ ਸਾਹਿਬ ਦੇ ਉੱਪਰ ਅਤੇ ਸਰੋਵਰ ਦੇ ਵਿੱਚ ਸਿੱਧਾ ਪੈਂਦਾ ਹੁੰਦਾ ਸੀ। ਗੋਰੇ ਚਾਹੁੰਦੇ ਸਨ ਕਿ ਸਿੱਖ ਜਦੋਂ ਵੀ ਦਰਬਾਰ ਸਾਹਿਬ ਜਾਣ ਤਾਂ ਹਮੇਸ਼ਾ ਉਹਨਾਂ ਨੂੰ ਇਹ ਟਾਵਰ ਦਿਖਦਾ ਰਹੇ। ਤਾਂ ਜੋ ਉਹਨਾਂ ਨੂੰ ਯਾਦ ਰਹੇ ਕਿ ਉਹ ਗੋਰਿਆਂ ਦੇ ਗੁਲਾਮ ਹਨ ਅਤੇ ਦਰਬਾਰ ਸਾਹਿਬ ਉਹਨਾਂ ਦੇ ਚਰਚ ਦੇ ਪਰਛਾਵੇਂ ਹੇਠ ਹੈ ਦਰਬਾਰ ਸਾਹਿਬ ਦੇ ਪਵਿੱਤਰ ਸਥਾਨ ਨੂੰ ਨੀਵਾਂ ਦਿਖਾਉਣ ਦੀ ਇਹ ਗੋਰਿਆਂ ਦੀ ਚਾਲ ਸੀ ਗੋਰਿਆਂ ਨੂੰ ਪਤਾ ਸੀ ਕਿ ਸਿੱਖਾਂ ਦੀ ਤਾਕਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ ਹੈ ਸ੍ਰੀ ਹਰਮੰਦਰ ਸਾਹਿਬ ਵਿੱਚ ਭਗਤੀ ਹੈ ਅਤੇ ਅਕਾਲ ਤਖਤ ਸਾਹਿਬ ਦੇ ਵਿੱਚ ਸ਼ਕਤੀ ਹੈ ਗੋਰੇ ਚੰਗੀ ਤਰ੍ਹਾਂ ਜਾਣਦੇ ਸਨ ਕਿ ਸਿੱਖ ਕੌਮ ਨੂੰ ਖਤਮ ਕਰਨ ਲਈ ਤਾਂ ਮੁਗਲ ਅਤੇ ਪਠਾਨ ਵੀ ਫੇਲ ਹੋ ਚੁੱਕੇ ਸਨ ਇਸ ਲਈ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਦਰਬਾਰ ਸਾਹਿਬ ਨੂੰ ਖਤਮ ਕਰ ਦਿੱਤਾ ਜਾਵੇ ਤਾਂ ਜੋ ਸਿੱਖ ਕੌਮ ਦੀ ਤਾਕਤ ਦਾ ਸੋਮਾ ਜਿੱਥੋਂ ਸਿੱਖ ਸ਼ਕਤੀ ਲੈਂਦੇ ਹਨ ਇਹ ਸਦਾ ਲਈ ਦੁਨੀਆ ਤੋਂ ਖਤਮ ਹੋ ਜਾਵੇ ਇਸ ਲਈ ਉਹਨਾਂ ਨੇ 30 ਅਪ੍ਰੈਲ 1877 ਨੂੰ ਸ੍ਰੀ ਹਰਮੰਦਰ ਸਾਹਿਬ ਨੂੰ ਨਿਲਾਮ ਕਰਨ ਦੀ ਕੋਸ਼ਿਸ਼ ਕੀਤੀ ਸਿੱਖ ਕੌਮ ਨੇ ਇਸ ਨੂੰ ਰੋਕਣ ਲਈ ਕਾਫੀ ਕੋਸ਼ਿਸ਼ਾਂ ਕੀਤੀਆਂ ਸਿੱਖ ਕੌਮ ਨੇ ਆਪਣੀ ਪੂਰੀ ਵਾਹ ਲਾਈ ਕਿ ਅੰਗਰੇਜ਼ੀ ਸਰਕਾਰ ਨੂੰ ਰੋਕਿਆ ਜਾ ਸਕੇ ਪਰ ਗੋਰਿਆਂ ਨੇ ਸਿੱਖਾਂ ਦੀ ਇੱਕ ਨਾ ਸੁਣੀ ਉਹ ਆਪਣੀ ਹੰਕਾਰਬਾਜ਼ੀ ਵਿੱਚ ਬੇਸੁਧ ਹੋਈ 30 ਅਪ੍ਰੈਲ ਵਾਲੇ ਦਿਨ ਸ੍ਰੀ ਹਰਮੰਦਰ ਸਾਹਿਬ ਆਏ ਬੈਠੇ ਸਨ ਹਰਮੰਦਰ ਸਾਹਿਬ ਦੇ ਗ੍ਰੰਥੀ ਰਬਾਬੀ ਗੁਰਸਿੱਖ ਅਤੇ ਗੁਰਸਿੱਖ ਸੰਗਤਾਂ ਉਸ ਸਮੇਂ ਵਿਚਾਰੇ ਕੀ ਕਰ ਸਕਦੇ ਸਨ ਉਹ ਤਾਂ ਸਿਰਫ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਉੱਤੇ ਅਰਦਾਸਾਂ ਕਰਨ ਯੋਗ ਹੀ ਸਨ ਇਤਿਹਾਸ ਵਿੱਚ ਲਿਖਿਆ ਹੈ ਕਿ ਉਸ ਦਿਨ ਸ੍ਰੀ ਹਰਮੰਦਰ ਸਾਹਿਬ ਵਿੱਚ ਇੱਕ ਵਿਸ਼ੇਸ਼ ਘਟਨਾ ਹੋਈ ਸਵੇਰੇ 4:30 ਵਜੇ ਜਦੋਂ ਸ੍ਰੀ ਹਰਮੰਦਰ ਸਾਹਿਬ ਵਿੱਚ ਕੀਰਤਨ ਹੋ ਰਿਹਾ ਸੀ ਤਾਂ ਅਚਾਨਕ ਇੱਕ ਬਿਜਲੀ ਵਾਂਗ ਚਮਕਦੀ ਰੌਸ਼ਨੀ ਇੱਕ ਦਰਵਾਜ਼ੇ ਰਾਹੀਂ ਅੰਦਰ ਆਈ ਇਹ ਰੌਸ਼ਨੀ ਸਿੱਧੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆ ਕੇ ਗੋਲ ਸ਼ਕਲ ਵਿੱਚ ਫਟੀ ਅਤੇ ਰੋਸ਼ਨੀ ਦੇ ਰੂਪ ਵਿੱਚ ਦੱਖਣੀ ਦਰਵਾਜ਼ੇ ਰਾਹੀਂ ਬਾਹਰ ਨਿਕਲ ਗਈ। ਇਸ ਰੋਸ਼ਨੀ ਦੇ ਗੋਲੇ ਦੀ ਆਵਾਜ਼ ਬਹੁਤ ਉੱਚੀ ਤੇ ਡਰਾਵਣੀ ਸੀ ਪਰ ਅੰਦਰ ਬੈਠੇ ਕਿਸੇ ਵੀ ਸੰਗਤ ਦੇ ਮੈਂਬਰ ਨੂੰ ਜਾਂ ਗੁਰਸਿੱਖ ਨੂੰ ਕੋਈ ਨੁਕਸਾਨ ਨਹੀਂ ਹੋਇਆ। ਇਸ ਘਟਨਾ ਨੂੰ ਦੇਖ ਕੇ ਅੰਗਰੇਜ਼ੀ ਸਰਕਾਰ ਬਹੁਤ ਡਰ ਗਈ ਅਤੇ ਉਹਨਾਂ ਨੇ ਆਪਣੇ ਇਰਾਦੇ ਬਦਲ ਲਈ। ਉਹਨਾਂ ਨੇ ਤੋਬਾ ਕੀਤੀ ਕਿ ਅੱਗੇ ਤੋਂ ਦਰਬਾਰ ਸਾਹਿਬ allocations ਨਹੀਂ ਵੇਖਣਗੇ। ਇਸ ਰੋਸ਼ਨੀ ਨੂੰ ਸਿੱਖ ਕੌਮ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੌਤਕ ਮੰਦੀ ਹੈ। ਇਹ ਚਮਤਕਾਰ ਦੀ ਘਟਨਾ ਅੱਜ ਵੀ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨੀ ਡਿਓੜੀ ਤੇ ਲਿਖੀ ਹੋਈ ਹੈ ਜਦੋਂ ਤੁਸੀਂ ਅੰਦਰ ਜਾਣ ਤੋਂ ਪਹਿਲਾਂ ਖੱਬੇ ਪਾਸੇ ਨਜ਼ਰ ਮਾਰੋਗੇ ਤਾਂ ਸੁਨਹਿਰੀ ਅੱਖਰਾਂ ਵਿੱਚ ਇਸ ਘਟਨਾ ਦਾ ਪੂਰਾ ਵੇਰਵਾ ਲਿਖਿਆ ਹੋਇਆ ਮਿਲੇਗਾ ਪਰ ਜੋ ਨਹੀਂ ਲਿਖਿਆ ਗਿਆ ਕਿ ਆਖਰੀ ਚਮਤਕਾਰ ਹੋਇਆ ਕਿਉਂ ਇਹਦੇ ਪਿੱਛੇ ਭੇਤ ਕੀ ਸੀ ਉਹ ਅੱਜ ਅਸੀਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕੀਤਾ ਹੈ ਇਸ ਚਮਤਕਾਰ ਦਾ ਸਾਫ਼ ਮਤਲਬ ਸੀ ਸ੍ਰੀ ਦਰਬਾਰ ਸਾਹਿਬ ਦੀ ਰਾਖੀ ਆਪ ਗੁਰੂ ਸਾਹਿਬ ਕਰਦੇ ਹਨ ਦੁਨੀਆ ਦੀ ਕੋਈ ਤਾਕਤ ਕੋਈ ਹਕੂਮਤ ਕੋਈ ਫੌਜ ਇਸ ਰਬੀ ਸਥਾਨ ਨੂੰ ਖਤਮ ਨਹੀਂ ਕਰ ਸਕਦੀ ਕਈ ਸਰਕਾਰਾਂ ਆਈਆਂ ਇਸ ਸਥਾਨ ਨੂੰ ਮਟਾਉਣ ਲਈ ਪਰ ਆਪ ਗਰਕ ਕੇ ਮਿੱਟੀ ਵਿੱਚ ਮਿਲ ਗਈਆਂ ਇਹ ਸਥਾਨ ਜਿਉਂਦਾ ਤਿਉਂ ਕਾਇਮ ਹੈ ਸ੍ਰੀ ਹਰਮੰਦਰ ਸਾਹਿਬ ਦੀ ਪਵਿੱਤਰਤਾ ਇਸ ਦੀ ਰੋਹਾਨੀ ਸ਼ਾਨ ਅੱਜ ਵੀ اٹਨ ਹੈ ਸਦਾ ਕਾਇਮ ਰਹਿਣ ਵਾਲੀ ਹੈ ਅਤੇ ਜੁਗਾਂ ਜੁਗੰਤਰਾਂ ਤੱਕ ਰਹੇਗੀ ਬੇਸ਼ੱਕ ਗੋਰਿਆਂ ਨੇ ਆਪਣੇ ਨਾਪਾਕ ਇਰਾਦੇ ਤਾਂ ਬਦਲ ਦਿੱਤੇ ਸਨ ਪਰ ਉਹ ਸਿੱਖਾਂ ਤੋਂ ਅਜੇ ਵੀ ਸੁਚੇਤ ਰਹੇ ਉਹਨਾਂ ਨੇ ਗੁਰਦੁਆਰਿਆਂ ਦਾ ਕੰਟਰੋਲ ਸਿੱਖਾਂ ਨੂੰ ਵਾਪਸ ਨਹੀਂ ਦਿੱਤਾ ਸਗੋਂ ਉਦਾਸੀਆਂ ਕੋਲ ਹੀ ਰੱਖਿਆ ਜਿਸ ਕਰਕੇ ਗੁਰਦੁਆਰਿਆਂ ਦੀ ਹਾਲਤ ਹੋਰ ਵੀ ਵਿਗੜਦੀ ਗਈ ਪਰ ਜੋ ਚਮਤਕਾਰੀ ਘਟਨਾ ਸ਼੍ਰੀ ਦਰਬਾਰ ਸਾਹਿਬ ਵਿੱਚ ਹੋਈ ਉਸ ਨੇ ਸਿੱਖ ਕੌਮ ਦੇ ਮਨ ਵਿੱਚ ਇੱਕ ਨਵੀਂ ਚਮਕ ਭਰ ਦਿੱਤੀ ਸਿੱਖਾਂ ਵਿੱਚ ਇੱਕ ਨਵਾਂ ਜੋਸ਼ ਉੱਪਰ ਕੇ ਆਇਆ ਉਹ ਨਿਰਾਸ਼ਾ ਜੋ ਰਾਜ ਖੁੱਸ ਜਾਣ ਨਾਲ ਆਈ ਸੀ ਹੁਣ ਹੌਲੀ-ਹੌਲੀ ਚਮਕਦਾਰ ਆਸ ਵਿੱਚ ਬਦਲਣ ਲੱਗ ਪਈ ਸਿੱਖਾਂ ਨੂੰ ਇਹ ਪੂਰਾ ਭਰੋਸਾ ਹੋ ਗਿਆ ਕਿ ਗੁਰੂ ਸਾਹਿਬ ਹਮੇਸ਼ਾ ਪੰਥ ਦੇ ਨਾਲ ਹਨ ਹਮੇਸ਼ਾ ਪੰਥ ਦੇ ਰਾਖੇ ਹਨ ਅਤੇ ਸਿੱਖਾਂ ਦੇ ਅੰਗ ਸੰਗ ਸਹਾਇ ਹਨ ਇਸ ਜਾਗਰਤੀ ਨੇ ਸਿੱਖ ਕੌਮ ਵਿੱਚ ਇੱਕ ਨਵੀਂ ਉਮੀਦ ਜਨਮ ਦਿੱਤੀ ਇਸੇ ਭਰੋਸੇ ਅਤੇ ਸਹਿਯੋਗ ਦੇ ਆਧਾਰ ਤੇ ਸਿੱਖਾਂ ਨੇ ਮਿਲ ਕੇ ਸਿੰਘ ਸਭਾ ਲਹਿਰ ਦੀ ਸ਼ੁਰੂਆਤ ਕੀਤੀ ਜਿਸ ਨੇ ਅਗਲੇ 30 ਸਾਲਾਂ ਵਿੱਚ ਇਨਾ ਸ਼ਾਨਦਾਰ ਅਤੇ ਜ਼ਬਰਦਸਤ ਪ੍ਰਚਾਰ ਕੀਤਾ ਕਿ ਇਸ ਲਹਿਰ ਨੇ ਅੱਗੇ ਜਾ ਕੇ ਗਦਰੀ ਬਾਬੇ ਬਬਰ ਕਲੀ ਗੁਰਦਵਾਰਾ ਆਜ਼ਾਦੀ ਵਰਗੀਆਂ ਕਈ ਲਹਿਰਾਂ ਨੂੰ ਜਨਮ ਦਿੱਤਾ ਇਨ੍ਹਾਂ ਦੀਆਂ ਕੁਰਬਾਨੀਆਂ ਨੇ ਆਖਰਕਾਰ ਉਹ ਦਿਨ ਲਿਆਂਦਾ ਜਦ ਗੋਰਿਆਂ ਦਾ ਰਾਜ ਪੰਜਾਬ ਵਿੱਚੋਂ ਖਤਮ ਹੋ ਗਿਆ ਬੀਸ਼ੱਕ ਗੋਰੀਆਂ ਦਾ ਰਾਜ ਤਾਂ ਖਤਮ ਹੋ ਗਿਆ ਪਰ ਜਿੰਨਾ ਚਿਰ ਤੱਕ ਸਿੱਖਾਂ ਦਾ ਰਾਜ ਪੰਜਾਬ ਦੇ ਵਿੱਚ ਨਹੀਂ ਆਉਂਦਾ ਉਹਨਾਂ ਚਿਰ ਤੱਕ ਗੁਰਦੁਆਰਾਂ ਦੇ ਖੁੱਲੇ ਦਰਸ਼ਨ ਦੀਦਾਰੇ ਅਤੇ ਸੇਵਾ ਸੰਭਾਲ ਦਾ ਦਾਣ ਖਾਲਸੇ ਨੂੰ ਨਹੀਂ ਮਿਲਣਾ ਨਾ ਸਿੱਖ ਕੌਮ ਆਜ਼ਾਦ ਰਹਿ ਸਕਦੀ ਹੈ ਅਤੇ ਨਾ ਗੁਰਦੁਆਰਾਂ ਪੂਰੀ ਤਰ੍ਹਾਂ ਸੁਰੱਖਿਅਤ ਰਹਿ ਸਕਦੇ ਹਨ ਇਸ ਲਈ ਸਾਨੂੰ ਚਾਹੀਦਾ ਹੈ ਕਿ ਗੁਰੂ ਸਾਹਿਬ ਦੇ ਦੱਸੇ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਕਮਾ ਕੇ ਪੁਰਾਤਨ ਸਿੰਘਾਂ ਵਾਲਾ ਜੀਵਨ ਬਣਾਈਏ ਇਹਨਾਂ ਉੱਚਾ ਸੋਚਾ ਜੀਵਨ ਬਣਾਈਏ ਤਾਂ ਕਿ ਅਸੀਂ ਪੂਰੇ ਖਾਲਸੇ ਬਣ ਕੇ ਗੁਰੂ ਸਾਹਿਬ ਕੋਲੋਂ ਰਾਜਪਗ ਦੀ ਬਖਸ਼ਿਸ਼ ਪ੍ਰਾਪਤ ਕਰ ਸਕੀਏ ਇਸ ਸਾਰੇ ਇਤਿਹਾਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜਿੰਨਾ ਚਿਰ ਤੱਕ ਪੰਜਾਬ ਦੇ ਵਿੱਚ ਸਿੱਖਾਂ ਦਾ ਰਾਜ ਰਿਹਾ ਉਹਨਾਂ ਚਿਰ ਤੱਕ ਸ੍ਰੀ ਦਰਬਾਰ ਸਾਹਿਬ ਤਾਂ ਕਿ ਕਿਸੇ ਗੁਰਦੁਆਰੇ ਵੱਲ ਕੋਈ ਅੱਖ ਚੁੱਕ ਕੇ ਨਹੀਂ ਸੀ ਵੇਖ ਸਕਦਾ ਪਰ ਜਦੋਂ ਪੰਜਾਬ ਦੇ ਵਿੱਚ ਕਿਸੇ ਹੋਰ ਹਕੂਮਤ ਦਾ ਰਾਜ ਆਇਆ ਤਾਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਨੂੰ ਹੀ ਖਤਮ ਕਰਨ ਲਈ ਨਿਸ਼ਾਨਾ ਬਣਾਇਆ ਗਿਆ ਭਾਵੇਂ ਉਹ ਮੁਗਲਾਂ ਦਾ ਰਾਜ ਹੋਵੇ ਭਾਵੇਂ ਪਠਾਣਾਂ ਦਾ ਭਾਵੇਂ ਫਰੰਗੀਆਂ ਦਾ ਤੇ ਭਾਵੇਂ 47 ਤੋਂ ਬਾਅਦ ਹਿੰਦੂਆਂ ਦਾ ਸਿੱਖਾਂ ਨੂੰ ਖਤਰਾ ਮੰਨ ਕੇ ਸਰਕਾਰਾਂ ਹਮੇਸ਼ਾ ਹੀ ਦਰਬਾਰ ਸਾਹਿਬ ਨੂੰ ਖਤਮ ਕਰਨ ਆਉਂਦੀਆਂ ਹਨ ਅਤੇ ਆਪਣਾ ਪੂਰਾ ਜ਼ੋਰ ਲਾਉਂਦੀਆਂ ਹਨ ਤਾਂ ਕਿ ਇਸ ਸਥਾਨ ਦੀ ਸ਼ਕਤੀ ਨੂੰ ਅਜਮਤ ਨੂੰ ਖਤਮ ਕੀਤਾ ਜਾ ਸਕੇ ਪਰ ਸਾਰੀਆਂ ਸਰਕਾਰਾਂ ਹਮੇਸ਼ਾ ਹੀ ਫੇਲ ਹੁੰਦੀਆਂ ਰਹੀਆਂ ਹਨ ਕਿਉਂਕਿ ਇਸ ਸਥਾਨ ਦੇ ਰਾਖੇ ਗੁਰੂ ਸਾਹਿਬ ਆਪ ਹਨ ਸੋ ਜਿੰਨਾ ਚਿਰ ਤੱਕ ਸਿੱਖ ਕੌਮ ਨੂੰ ਆਪਣਾ ਰਾਜ ਨਹੀਂ ਮਿਲਦਾ ਉਹਨਾਂ ਚਿਰ ਨਾ ਗੁਰਦੁਆਰੇ ਸੁਰੱਖਿਅਤ ਹੋ ਸਕਦੇ ਨੇ ਤੇ ਨਾ ਹੀ ਸਿੱਖ ਕੌਮ ਅਸਲੀ ਆਜ਼ਾਦੀ ਦਾ ਆਨੰਦ ਮਾਣ ਸਕਦੀ ਹੈ ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਗੁਰੂ ਸਾਹਿਬ ਦੇ ਉਪਦੇਸ਼ਾਂ ਦੇ ਚੱਲਦੇ ਹੋਏ ਪ੍ਰਾਤਨ ਸਿੰਘਾ ਵਰਗਾ ਉੱਚਾ ਸੁੱਚਾ ਜੀਵਨ ਬਣਾਈਏ ਅਸਲੀ ਖਾਲਸੇ ਬਣੀਏ ਤਾਂ ਜੋ ਗੁਰੂ ਸਾਹਿਬ ਆਪਣੀ ਮਿਹਰ ਕਰਨ ਤੇ ਸਾਨੂੰ ਰਾਜ ਭਗ ਦੀ ਬਖਸ਼ਿਸ਼ ਦੇਣ ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਕੁਝ ਨਵਾਂ ਸਿੱਖਿਆ ਹੋਵੇਗਾ ਇਸ ਲਈ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਹੋਰ ਲੋਕਾਂ ਤੱਕ ਵੀ ਪਹੁੰਚਾਓ ਤਾਂ ਜੋ ਸ਼੍ਰੀ ਦਰਬਾਰ ਸਾਹਿਬ ਦਾ ਇਤਿਹਾਸ ਉਹਨਾਂ ਨੂੰ ਵੀ ਸਿੱਖਣ ਨੂੰ ਮਿਲ ਸਕੇ ਅਗਲੀ ਵੀਡੀਓ ਤੱਕ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ